ਪੰਜਾਬ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਆਪਣੇ ਹੀ ਪੈਸੇ ਮੰਗਣ ਗਏ ਦੋਸਤ ਦੇ ਉੱਤੇ ਗੋਲੀ ਚਲਾ ਦਿੱਤੀ ਗਈ। ਜੀ ਹਾਂ, ਇਹ ਮਾਮਲਾ ਬਟਾਲਾ ਦਾ ਹੈ। ਬਟਾਲਾ ਦੇ ਪਿੰਡ ਗੋਕੂਵਾਲ ਦੇ ਵਿੱਚ ਇੱਕ ਦੋਸਤ ਆਪਣੇ ਦੋਸਤ ਦੇ ਕੋਲ ਪੈਸੇ ਮੰਗਣ ਜਾ ਰਿਹਾ ਸੀ, ਜਿਸ ਜਿਹੜੇ ਪੈਸੇ ਉਸਦੇ ਵੱਲੋਂ ਹੀ ਉਧਾਰ ਦਿੱਤੇ ਗਏ ਸੀ, ਪਰ ਇਸ ਦੌਰਾਨ ਦੋਹਾਂ ਧਿਰਾਂ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ ਤਾਂ ਜਿਸ ਦੋਸਤ ਦੇ ਕੋਲੋਂ ਪੈਸੇ ਮੰਗਣ ਗਿਆ ਸੀ ਉਸੇ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ। ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਦੇ ਨਾਲ ਇਹ ਗੋਲੀ ਚਲਾਈ ਗਈ ਹੈ ਔਰ ਘਟਨਾ ਦੀ ਪੂਰੀ ਵੀਡੀਓ ਰਿਕਾਰਡ ਕੀਤੀ ਗਈ ਹੈ। ਦੱਸ ਦਈਏ ਕਿ ਪੀੜਤ ਦੀ ਪਤਨੀ ਦੇ ਵੱਲੋਂ ਹੀ ਪੂਰੀ ਵੀਡੀਓ ਆਪਣੇ ਮੋਬਾਈਲ ਫੋਨ ਦੇ ਵਿੱਚ ਰਿਕਾਰਡ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਪਤਾ ਲੱਗਦਾ ਹੈ ਕਿ ਸਾਢੇ ਚਾਰ ਲੱਖ ਦਾ ਲੈਣ ਦੇਣ ਦਾ ਇਹ ਮਾਮਲਾ ਹੈ ਦੋਹਾਂ ਦੋਸਤਾਂ ਵਿਚਾਲੇ, ਜਿਸ ਦੇ ਵਿੱਚ ਇੱਕ ਵਿਅਕਤੀ ਕਹਿੰਦਾ ਹੋਇਆ ਸੁਣਾਈ ਦੇ ਰਿਹਾ ਹੈ ਕਿ ਸਾਢੇ ਚਾਰ ਲੱਖ ਇਸ ਦੇ ਵੱਲੋਂ ਦਿੱਤੇ ਗਏ ਨੇ। ਦੂਸਰਾ ਵਿਅਕਤੀ ਜੋ ਦੂਸਰੇ ਪੱਖ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਢੇ ਚਾਰ ਲੱਖ ਦਿੱਤੇ ਆ ਤਾਂ ਕਈ ਕੰਮ ਵੀ ਤੁਹਾਡੇ ਕੀਤੇ ਆ। ਤਾਂ ਇਹ ਇਸ ਤਰੀਕੇ ਦੀ ਬਹਿਸਬਾਜ਼ੀ ਦੋਹਾਂ ਧਿਰਾਂ ਦੇ ਵਿੱਚ ਹੁੰਦੀ ਹੋਈ ਸੁਣਾਈ ਦਿੰਦੀ ਹੈ ਔਰ ਇਸੇ ਦੌਰਾਨ ਗੋਲੀ ਦੀ ਆਵਾਜ਼ ਆਉਂਦੀ ਹੈ ਔਰ ਗੋਲੀ ਮਾਰ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਇੱਕ ਵਿਅਕਤੀ ਦੀ ਲੱਤ ਦੇ ਉੱਤੇ ਇਹ ਗੋਲੀ ਲੱਗੀ ਹੈ ਔਰ amritsar ਦਾ ਇਹ ਪਰਿਵਾਰ ਸੀ ਜਿਸ ਦੇ ਵੱਲੋਂ ਪੈਸੇ ਜਿਹੜਾ ਲੈਣ ਗਿਆ ਸੀ, ਬਟਾਲਾ ਪਹੁੰਚਿਆ ਸੀ ਆਪਣੇ ਦੋਸਤ ਦੇ ਘਰ ਔਰ ਗੱਲਬਾਤ ਇੰਨੀ ਵੱਧ ਜਾਂਦੀ ਹੈ ਕਿ ਫਾਇਰਿੰਗ ਤੱਕ ਪਹੁੰਚ ਜਾਂਦੀ ਹੈ ਔਰ ਦੂਸਰੇ ਧਿਰ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ ਇਹ ਗੋਲੀ ਜੋ ਪੀੜਤ ਵਿਅਕਤੀ ਹੈ ਉਸ ਦੀ ਲੱਤ ਤੇ ਲੱਗੀ ਹੈ। ਜ਼ਖਮੀ ਹਾਲਤ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਲਹੂ ਲਹਾਨ ਹਾਲਤ ਦੇ ਵਿੱਚ ਉਹ ਫਰਸ਼ ਦੇ ਉੱਤੇ ਡਿੱਗਿਆ ਹੋਇਆ ਨਜ਼ਰ ਆ ਰਿਹਾ ਹੈ। ਪਰ ਇਹ ਵੱਡੀ ਵਾਰਦਾਤ ਪੰਜਾਬ ਦੇ ਵਿੱਚ ਵਾਪਰੀ ਹੈ। ਕਿਸ ਤਰੀਕੇ ਦੇ ਨਾਲ ਪੈਸੇ ਦਾ ਲੈਣ ਦੇਣ ਰਿਸ਼ਤਿਆਂ ਨੂੰ ਖਰਾਬ ਕਰ ਦਿੰਦਾ ਹੈ, ਦੋਸਤੀ ਨੂੰ ਖਰਾਬ ਕਰ ਦਿੰਦਾ ਹੈ, ਤਾਂ ਉਸ ਦੀ ਇਹ ਸਭ ਤੋਂ ਵੱਡੀ ਮਿਸਾਲ ਕਹੀ ਜਾ ਸਕਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੀਡੀਓ ਉਸ ਮੌਕੇ ਦੀ ਇਹ ਵੀਡੀਓ ਹੈ ਜਿਸ ਤੋਂ ਇਹ ਗੋਲੀ ਚਲਾਈ ਜਾਂਦੀ ਹੈ ਇੱਕ ਵਿਅਕਤੀ ਦੇ ਵੱਲੋਂ ਔਰ ਆਪਣੇ ਦੋਸਤ ਦੇ ਗੋਲੀ ਮਾਰ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਇਹ amritsar ਦਾ ਪਰਿਵਾਰ ਸੀ। ਇਹ ਪੈਸੇ ਇਹਨਾਂ ਦੇ ਵੱਲੋਂ ਬਟਾਲਾ ਦੇ ਰਹਿਣ ਵਾਲੇ ਪਰਿਵਾਰ ਨੂੰ ਦਿੱਤੇ ਗਏ ਸੀ। ਤਕਰੀਬਨ ਸਾਢੇ ਚਾਰ ਲੱਖ ਦਾ ਲੈਣ ਦੇਣ ਦੱਸਿਆ ਜਾ ਰਿਹਾ ਔਰ ਜਦੋਂ ਇਹ ਪਰਿਵਾਰ ਪੈਸੇ ਮੰਗਣ ਜਾਂਦਾ ਹੈ ਤਾਂ ਦੂਸਰੇ ਪਾਸੇ ਜਿਹੜਾ ਬਟਾਲਾ ਦਾ ਪਰਿਵਾਰ ਹੈ ਤਾਂ ਉਹਨਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ ਫਾਇਰਿੰਗ ਕਰਨ ਵਾਲਾ ਜਿਹੜਾ ਵਿਅਕਤੀ ਹੈ ਉਸ ਦੀ ਪਹਿਚਾਣ ਪਰਮਜੀਤ ਸਿੰਘ ਸੰਧੂ ਦੇ ਤੌਰ ਤੇ ਹੋਈ ਹੈ। ਬਟਾਲਾ ਦੇ ਪਿੰਡ ਗੋਕੂਵਾਲ ਦਾ ਰਹਿਣ ਵਾਲਾ ਹੈ ਜਿਸ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ ਤਾਂ ਗੋਲੀ ਮਾਰੀ ਗਈ ਹੈ ਆਪਣੇ ਹੀ ਦੋਸਤ ਦੀ ਲੱਤ ਦੇ ਵਿੱਚ। ਔਰ ਇਹ ਗੋਲੀ ਕਿਉਂ ਮਾਰੀ ਗਈ ਹੈ? ਕਿਉਂਕਿ ਆਪਣੇ ਪੈਸੇ ਮੰਗਣ ਗਿਆ ਸੀ ਔਰ ਇਹ ਪੈਸੇ ਦੇ ਲੈਣ ਦੇਣ ਦਾ ਸਾਰਾ ਮਾਮਲਾ ਹੈ ਜਿਸ ਦੇ ਵਿੱਚ ਫਾਇਰਿੰਗ ਦੀ ਇਹ ਘਟਨਾ ਵਾਪਰੀ ਹੈ। ਤਾਂ ਪੂਰੀ ਵੀਡੀਓ ਕੈਮਰੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਪੀੜਤ ਦੀ ਪਤਨੀ ਵੱਲੋਂ ਹੀ ਇਹ ਵੀਡੀਓ ਬਣਾਈ ਗਈ ਹੈ। ਕੀ ਕੁਝ ਵਾਰਤਾਲਾਪ ਉਸ ਦੌਰਾਨ ਹੁੰਦਾ ਹੈ ਔਰ ਇਸੇ ਦੌਰਾਨ ਜਦੋਂ ਗੋਲੀ ਚੱਲ ਜਾਂਦੀ ਹੈ ਤਾਂ ਪੂਰੀ ਵੀਡੀਓ, ਇਹ ਪੂਰਾ ਘਟਨਾਕ੍ਰਮ ਕੈਮਰੇ ਦੇ ਵਿੱਚ ਕੈਦ ਹੋ ਚੁੱਕਾ ਹੈ। ਤਾਂ ਤੁਹਾਨੂੰ ਸੁਣਾਉਂਦੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰ ਜਾਂਦੀ ਹੈ।
ਲੱਗਿਆ ਹੀ ਲੱਗਿਆ ਹੀ।
ਕਰੋ, ਲਿਆਓ ਪ੍ਰੂਫ, ਲਿਆਓ ਪ੍ਰੂਫ, ਲਿਆਓ ਪ੍ਰੂਫ।
ਬਣਾ ਮੂਵੀ, ਬਣਾ ਇਹਦੀ। ਬਣਾ ਇਹਦੀ ਮੂਵੀ।
ਚਲੋ ਚਲੋ, ਸਾਢੇ ਚਾਰ ਲੱਖ ਰੁਪਇਆ ਦੇ ਚੁੱਕੇ ਇਹਨਾਂ ਨੂੰ।
ਅਰੇ ਪੈਸੇ ਲੈਣੇ ਸਾ ਸਾ ਅੱਛਾ, ਇਹਦੇ ਕੰਮ ਕੀਤੇ ਇਹਨੇ ਲਾਗੇ ਨੇ ਕੰਮ ਕਰਨੇ ਮੇਰੇ।
ਯਾਰੀ ਦੋਸਤੀ ਚ ਇਹਨੇ ਵੀਹ ਕੰਮ ਕਰਾਏ। ਆਹੋ, ਤਾਂ ਹੋਰ ਕਿਹਨੇ ਕਰਨੇ ਆ?
ਉਹ ਜਿਹੜਾ ਕੰਮ ਕਰ ਇਹਦੇ ਕਰਦਾ ਹੀ ਮੈਂ, ਇਹਦੇ ਮੈਂ ਕਰਦਾ ਹੀ।
ਇੱਥੇ ਜੱਸ ਦੇ ਨਾਲ ਤੁਰਿਆ ਫਿਰਦਾ ਹੁੰਦਾ ਤੂੰ। ਜੱਸ ਦੇ ਨਾਲ ਕੌਣ ਤੁਰਿਆ ਫਿਰਦਾ ਹੁੰਦਾ?
ਮਾਰ ਪਿਓ ਦਾ ਪੋਤਾ ਕਰ, ਮਾਰ ਮਾਰ।
ਆ ਪੁਲਿਸ ਸੱਦ ਤੂੰ, ਸੱਦ ਪਲੀਜ਼, ਸੱਦੋ ਪਲੀਜ਼।
ਸੱਦੋ ਓਏ, ਸੱਦੋ ਪੁਲਿਸ ਨੂੰ, ਕਰੋ ਫੋਨ, ਸੱਦੋ।
ਆਹ ਤਾਂ ਹੋਰ ਕਿਹਨੇ ਕਰਨੇ?
ਭੱਜਦਾ ਰਾਮ ਕੇ ਇਹਦੇ ਕਰਦਾ ਹੀ ਮੈਂ, ਇਹਦੇ ਮੈਂ ਕਰਦਾ ਹੀ।
ਇੱਥੇ ਜੱਸ ਦੇ ਨਾਲ ਤੁਰਿਆ ਫਿਰਦਾ ਹੋਰ ਕੋਈ। ਜੱਸ ਦੇ ਨਾਲ ਕੌਣ?
ਮਾਰ ਉਹਦਾ ਕਹਿੰਦਾ ਮਾਰ ਮਾਰ।